ਦਮ ਰੱਖਦੀ ਆ ਨਾ ਬੰਦਾ ਬਣਾਉਣ ਦੀ, ਪਾ ਕੇ ਦਿਖਾ, ਵਿਚਾਲੋਂ ਪਾੜੂੰਗੀ ਜਾ ਕੇ। ਤਾਂ ਤੁਸੀਂ ਚਿਪਕ ਚਿਪਕ ਕੇ ਵੀਡੀਓਜ਼ ਪਾਉਂਦੇ ਹੋ, ਕਲੋਜ਼ ਤੁਸੀਂ ਇੰਨੇ ਹੁੰਦੇ ਹੋ, ਰਾਤ ਨੂੰ ਇਕੱਠੇ ਸੌਂਦੇ, ਇਹੋ ਜਿਹਾ ਕਿਹੜਾ ਕੰਟਰੈਕਟ ਹੈ? 10 ਦਿਨ ਦੇ ਵਿੱਚ ਇਹ ਹੋਣ ਵਾਲਾ ਕਿ ਮੈਂ ਜਾ ਰਹੀ ਹਾਂ ਬੰਬੇ, ਤੇ ਜੋ ਉਹਦੇ ਨਾਲ ਹੋਣਾ ਲਾਈਫ ਦੇ ਵਿੱਚ ਉਹਦੀ, ਉਹਨੂੰ ਚਾਹੇ ਜਾਨ ਤੋਂ ਮਾਰਾਂ ਚਾਹੇ ਕੁਛ ਆ, ਲਾਈਵ ਕਰੂੰ।
ਹੂੰ ਹੂੰ ਇੱਕ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਕੰਮ ਕਹਿ ਸਕਦੇ ਵੀ ਕੰਮ ਗਰਮੋ ਗਰਮੀ ਹੋਇਆ ਪਿਆ।
ਦਾ 1.5 ਸਾਲ ਬੰਦਾ ਰਹਿ ਰਿਹਾ ਆ ਲਿਵਿੰਗ ਰਿਲੇਸ਼ਨ ਦੇ ਵਿੱਚ, ਸਾਡੀ ਦੋਨੋਂ ਫੈਮਲੀਜ਼ ਨੂੰ ਪਤਾ ਆ, ਸਭ ਕੁਛ ਆ, ਮੈਰਿਜ ਤੱਕ ਗੱਲ ਜਾਂਦੀ ਆ।
ਹੂੰ ਹੂੰ
ਇੱਕ ਬੰਦਾ ਭੈਣ ਤੋਂ ਕਹਿ ਕੇ ਰਿਸ਼ਤਾ ਤੋੜ ਦਿੰਦਾ ਆ। ਪਾਸਟ ਦੱਸਣ ਤੋਂ ਬਾਅਦ ਇੱਕਦਮ ਬੰਦਾ ਮੂਵ ਔਨ ਹੁੰਦਾ, ਇੱਕ ਸਿਸਟਰ ਬਣ ਕੇ ਕਹਿੰਦਾ ਕਿ ਭੈਣ ਬਣੇ ਮੈਨੂੰ ਫੋਨ ਨਾ ਕਰ, ਉਹ ਕੁੜੀ ਤੇ ਕੀ ਬੀਤਦੀ ਹੋਊਗੀ?
ਤੁਹਾਨੂੰ ਲੱਗਦਾ ਤੁਸੀਂ ਆਪਣੇ ਆਪ ਨੂੰ ਇੱਕ ਪੰਜਾਬ ਦੀ ਧੀ ਮੰਨਦੇ ਹੋ, ਪਿੰਡਾਂ ਦੀ ਧੀ ਵੀ ਮੰਨਦੇ ਹੋ?
ਤੁਹਾਨੂੰ ਪਤਾ ਇੱਕ ਸ਼ਾਇਦ ਤੁਸੀਂ ਗਾਣਾ ਵੀ ਸੁਣਿਆ ਹੋਇਆ, ਪਿੰਡਾਂ ਵਾਲੀਆਂ ਲੜਾਕੂ ਸਦਾ ਠੋਕ ਠੋਕ ਬਦਲੇ ਲੈਂਦੀ। ਮੈਂ ਉਹਨਾਂ 'ਚ ਹਾਂ, ਮੈਂ ਚੁੱਪ ਕਰਨ ਵਾਲਿਆਂ 'ਚੋਂ ਨਹੀਂ ਹੈਗੀ।
ਫਿਰ ਕੀ ਜੀ, ਫਿਰ ਕੀ ਪੰਜਾਬ ਤੇ ਇੱਕ ਪਿੰਡ ਦੀ ਧੀ ਨੂੰ ਗਾਲਾਂ ਕੱਢਣੀਆਂ ਸ਼ੋਭਦੀਆਂ?
ਮੰਨਦੀ ਹਾਂ ਕਿ ਨਹੀਂ ਸ਼ੋਭਾ ਕਰਦੀ ਆ, ਪਰ ਇਹੋ ਜਿਹੇ ਜਦੋਂ ਕੁੱਤੇ ਬਿੱਲੇ ਆ ਜਾਣ ਨਾ, ਤਾਂ ਮੂੰਹ ਬੰਦ ਕਰਾਉਣਾ ਪੈਂਦਾ।
ਹੂੰ ਹੂੰ ਨਹੀਂ, ਫਿਰ ਵੀ ਚਲੋ ਬਹੁਤ ਸਾਰੇ ਇਫੈਕਟ ਵੀ ਪੈਂਦੇ ਆ ਸੋਸ਼ਲ ਮੀਡੀਆ।
ਸੋਸ਼ਲ ਮੀਡੀਆ ਕਹਿੰਦੇ ਨਾ 100 ਕੁੱਤੇ ਭੌਂਕਦੇ, ਕਿਹਦਾ ਕਿਹਦਾ ਮੂੰਹ ਫੜੀਏ।
ਹੂੰ
ਹੁਣ ਲਾਈਫ ਮੇਰੀ ਖਰਾਬ ਹੋਈ ਆ, ਸਾਰਾ ਕੁਝ ਮੇਰਾ ਖਰਾਬ ਹੋਇਆ, ਕਿਸੇ ਦਾ ਕੁਛ ਨਹੀਂ ਗਿਆ।
ਹੂੰ ਹੂੰ
ਤਾਂ ਉਹਨਾਂ ਨੂੰ ਆ ਸੀਗਾ ਕਿ ਕੁੜੀ ਚੁੱਪ ਕਰਕੇ ਬਹਿ ਜਾਊਗੀ। ਮੈਂ ਚੁੱਪ ਕਰਨ ਵਾਲਿਆਂ ਚੋਂ ਨਹੀਂ, ਜਾਂ ਮਰੂੰਗੀ ਜਾਂ ਮਾਰੂੰਗੀ, ਦੋਨਾਂ 'ਚ ਇੱਕ ਕੰਮ ਹੋਊਗਾ।
ਤੁਸੀਂ ਉਹਦੇ ਵਿੱਚ ਵੀ ਕਿਹਾ ਹੈ ਕਿ ਵੀ ਮੇਰੇ ਮੌਤ ਦੇ ਜ਼ਿੰਮੇਵਾਰ ਤਨੂ ਤੇ ਸੁਖਰਤ।
ਤਨੂ, ਸੁਖ ਰਤੀਏ, ਇੱਕੋ ਜਿਹੜਾ ਮੁੰਡਾ, ਇਹ ਤਿੰਨੋਂ ਜ਼ਿੰਮੇਦਾਰ ਹੋਣਗੇ।
ਤੁਸੀਂ ਸੁਸਾਈਡ ਕਰਨ ਬਾਰੇ ਸੋਚ ਰਹੇ ਹੋ?
ਸੁਸਾਈਡ ਹੋਊਗਾ, ਜ਼ਰੂਰ ਹੋਊਗਾ।
ਫਿਰ ਸੁਸਾਈਡ
ਪਹਿਲਾਂ ਵੀ ਸੁਸਾਈਡ ਕੀਤਾ ਆ, ਮੇਰੇ ਮਦਰ ਨੇ ਬਚਾ ਲਿਆ। ਤਾਂ ਹੁਣ ਮੇਰੇ ਨਾਲ ਤੁਸੀਂ ਵੀ ਦੇਖਿਆ ਆ, ਹੁਣ ਵੀ ਮੈਨੂੰ ਇੱਧਰ ਆਈ ਹਾਂ ਪੋਡਕਾਸਟ ਦੇ ਵਿੱਚ, ਮੇਰੇ ਭਰਾਵਾਂ ਨੇ ਮੈਨੂੰ ਇਕੱਲੀ ਨਹੀਂ ਭੇਜਿਆ, ਮੈਨੂੰ ਇਕੱਲੇ ਕਿਤੇ ਵੀ ਨਹੀਂ ਰੱਖਦੇ। ਮੈਨੂੰ ਤਾਂ ਇੱਕ ਮੌਕਾ ਮਿਲੇ ਮੈਨੂੰ ਇਕੱਲੀ ਬਹਿਣ ਦਾ। ਸੁਸਾਈਡ ਪੱਕਾ ਹੋਊਗਾ, 100% ਹੋਊਗਾ।
ਸੁਸਾਈਡ ਕਰਨ ਨਾਲ ਕੀ ਹੱਲ ਹੋ ਜਾਊਗਾ?
ਕੀ ਕਰਾਂ ਫਿਰ ਹੋਰ ਮੈਂ? ਇੱਕ ਕੁੜੀ ਦੇ ਵਿੱਚ ਸਾਰਾ ਪਾਸਟ ਦੱਸਣ ਤੋਂ ਬਾਅਦ ਹੀ ਬੰਦਾ ਇਹ ਕਹਿੰਦਾ ਕਿ ਭੈਣ ਬਣੇ ਫੋਨ ਨਾ ਕਰ, ਉਹ ਜਾ ਕੇ ਬੰਬੇ ਕਿਸੇ ਕੁੜੀ ਨਾਲ ਸੈਟਲ ਹੋ ਰਿਹਾ, ਉਹਦੇ ਨਾਲ ਮੈਰਿਜ ਕਰਾ ਰਿਹਾ, ਚਿਪਕ ਚਿਪਕ ਕੇ ਵੀਡੀਓਜ਼ ਪਾ ਰਿਹਾ ਆ। ਉਹ ਤੋਂ ਮੈਂ ਇੱਕ ਇੰਸਟਾਗ੍ਰਾਮ 'ਤੇ Video ਪਾਈ ਸੀਗੀ, ਮੇਰੀ ਇੱਕ ਫਰੈਂਡ ਸੀਗੀ, ਤਾਂ ਸਕੋਰਪੀਓ ਸੀਗੀ ਹੈ ਨਾ, ਤਾਂ ਮੈਨੂੰ ਕਹਿੰਦਾ ਕਿਸੇ ਨੂੰ ਮਤਲਬ ਵੀ ਮੇਰੇ ਸਰਕਲ 'ਚ ਕਾਲ ਕੀਤੀ, ਉਹਨੇ ਤਾਂ ਨਵਾਂ ਰਾਂਝਾ ਬਣਾ ਲਿਆ ਵੀ ਉਹਦੀ ਗੱਡੀ 'ਚ ਘੁੰਮਦੀ ਆ।
ਹੂੰ ਹੂੰ
ਫਿਰ ਇੱਕ ਮੁੰਡੇ ਨੇ, ਉਹ ਜਿਹੜਾ ਤਨੂ ਨਾਲ ਹੁੰਦਾ, ਉਹਨੇ ਕੱਲ੍ਹ ਲਾਈਵ ਦੇ ਵਿੱਚ ਬੋਲਿਆ, ਨਕਲੀ ਦੇ ਹੇਅਰ ਐਕਸਟੈਂਸ਼ਨ ਕਰਵਾ ਕੇ, ਨਕਲੀ ਦੇ ਵਾਲ ਲਗਵਾ ਕੇ ਟੌਰ ਮਾਰਦੀ ਆ, ਮੇਰੇ 'ਚ ਦਮ ਆ ਤਾਂ ਕਰਦੀ ਆ।
ਹੂੰ
ਜੇ ਤਾਂ ਸਾਲਿਆ ਤੁਹਾਡੇ 'ਚ ਦਮ ਆ ਤਾਂ ਕਰੋ ਸਾਹਮਣੇ, ਪੈਸਾ ਖਰਚ ਕਰੋ, ਕੌਣ ਨਹੀਂ ਕਰਦਾ? ਮੇਰੀ ਜ਼ਿੰਮੇਵਾਰੀ, ਪਹਿਲਾਂ ਮੈਂ ਬਹੁਤ ਕੁੱਤੇ ਕੰਮ ਕੀਤੇ ਆ ਕਿ ਹਾਂ ਉਹਦੇ 'ਤੇ ਖਰਚ ਕਰਿਆ, ਹੁਣ ਜੇ ਮੈਂ ਆਪਣੇ 'ਤੇ ਲਾ ਰਹੀ ਉਹਨਾਂ ਨੂੰ ਤਕਲੀਫ ਹੋ ਰਹੀ ਆ।
ਹੂੰ ਬਹੁਤ ਸਾਰੀਆਂ ਗਾਲਾਂ ਉਹਨਾਂ ਨੇ ਵੀ ਕੱਢੀਆਂ ਤੁਹਾਨੂੰ।
ਮੈਂ ਤਾਂ ਕਹਿੰਦੀ ਹਾਂ ਲਾਈਵ ਦੇ ਆ ਕੇ ਮੇਰੇ ਸਾਹਮਣੇ ਬਹਿ ਕੇ ਗੱਲ ਕਰਨ। ਜੇ ਗਾਲਾਂ ਕੱਢੀਆਂ ਫਿਰ ਤੈਨੂੰ ਮਾਫੀ ਕਿਉਂ ਮੰਗੀ ਤਨੂ ਨੇ? ਤੁਸੀਂ ਦੇਖਿਆ ਹੁਣੇ ਮੈਂ 15-20 ਕੁ ਮਿੰਟ ਪਹਿਲਾਂ ਸਟੋਰੀ ਪਾਈ ਆ, ਤਾਂ ਉਹਨੂੰ ਤਾਂ ਮੇਰੇ ਕੋਲ ਸਕਰੀਨਸ਼ਾਟ ਪਿਆ ਕਿ ਪਲੀਜ਼ ਮੇਰੀ ਵੀਡੀਓਜ਼ ਡਿਲੀਟ ਕਰ ਦੇ, ਪਲੀਜ਼ ਮੇਰਾ ਨੰਬਰ ਨਾ ਬੋਲ, ਮੇਰਾ ਸੁੱਖ ਰਤੀਆ ਨਾਲ ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਨਾ ਹੀ ਅੱਗੇ ਤੋਂ ਮੈਂ ਚਿਪਕ ਕੇ ਉਹਦੇ ਨਾਲ ਵੀਡੀਓਜ਼ ਪਾਉਂਗੀ। ਦਮ ਰੱਖਦੀ ਆ ਨਾ ਬੰਦਾ ਬਣਾਉਣ ਦੀ, ਪਾ ਕੇ ਦਿਖਾ, ਵਿਚਾਲੋਂ ਪਾੜੂੰਗੀ ਜਾ ਕੇ।
ਇਹ ਤੁਸੀਂ ਇਹ ਵੀ ਗੱਲ ਕਹੀ ਹੈ ਵੈਸੇ ਵੀ 10 ਦਿਨ ਦਾ ਵੇਟ ਕਰ, ਉਹ 10 ਦਿਨਾਂ 'ਚ ਕੀ ਹੋਣੇ ਵਾਲਾ ਹੋਇਆ?
10 ਦਿਨ ਦੇ ਵਿੱਚ ਇਹ ਹੋਣ ਵਾਲਾ ਕਿ ਮੈਂ ਜਾ ਰਹੀ ਹਾਂ ਬੰਬੇ, ਤੇ ਜੋ ਉਹਦੇ ਨਾਲ ਹੋਣਾ ਲਾਈਫ ਦੇ ਵਿੱਚ ਉਹਦੀ, ਉਹਨੂੰ ਚਾਹੇ ਜਾਨ ਤੋਂ ਮਾਰਾਂ ਚਾਹੇ ਕੁਛ ਆ, ਲਾਈਵ ਕਰੂੰਗੀ।
ਇਹ ਬਹੁਤ ਗਲਤ ਹੋ ਰਿਹਾ।
ਗਲਤ ਹੋ ਰਿਹਾ, ਪਰ ਮੈਂ ਕੀ ਕਰਾਂ, ਮੇਰੀ ਜ਼ਿੰਦਗੀ ਖਰਾਬ ਹੋ ਰਹੀ ਆ, ਉਹ ਆਪਦੇ ਉੱਥੇ ਮਜ਼ੇ ਨਾਲ ਰਹਿ ਰਿਹਾ। ਕਿਉਂ ਬਈ ਮੇਰੀ ਫੈਮਿਲੀ ਨਹੀਂ ਸੀਗੀ ਜਾਂ ਉਹਨਾਂ ਨੇ ਮਤਲਬ ਦੀ ਇੱਕ ਕੰਮ ਹੀ ਫੜਿਆ ਹੋਇਆ, ਕੁੜੀ ਨੂੰ ਇੱਕ ਨੂੰ ਫੜ ਲਿਆ, ਦੂਜੀ ਨੂੰ ਛੱਡਤਾ, ਕਿ ਆਹੀ ਕੰਮ ਹੈ।
ਇਹ ਤਾਂ ਸ਼ਰੇਆਮ ਧਮਕੀ ਆ।
ਸ਼ਰੇਆਮ ਧਮਕੀ ਮੈਂ ਦੇ ਰਹੀ ਹਾਂ, ਉਹ ਵੀ ਅਗਰ ਧਮਕੀਆਂ ਦੇ ਰਹੇ ਨੇ, ਮੈਂ ਤਾਂ ਜਾਣਦੀ ਹਾਂ। ਉਹ ਕਹਿੰਦਾ ਕਿ ਬਹਿ ਕੇ ਨਹੀਂ ਗੱਲ ਕਰਦੀ ਮੇਰੇ ਨਾਲ, ਬਹਿ ਕੇ ਮੈਂ ਉਹ ਨਹੀਂ ਆ ਰਿਹਾ ਮੇਰੇ ਕੋਲ, ਮੈਂ ਜਾ ਰਹੀ ਹਾਂ ਉਹਦੇ ਕੋਲ ਬੰਬੇ, ਬਹਿ ਕੇ ਗੱਲ ਤਾਂ ਕਰੇ ਇੱਕ ਵਾਰ ਮੇਰੇ ਨਾਲ, ਗੱਲ ਤਾਂ ਕਲੀਅਰ ਕਰੇ। ਉਹਨੂੰ ਆ ਕਿ ਹਾਂ ਯਾਰ ਇੱਦਾਂ ਹੀ ਹੋਊਗੀ ਕੁੜੀ, ਅੱਗੇ ਪਿੱਛੇ ਹੈ ਨਹੀਂ ਕੁਛ ਉਹਦਾ, ਪਿਓ ਸਿਰ 'ਤੇ ਨਹੀਂ ਹੈਗਾ, ਕੁੜੀ ਡਰ ਕੇ ਬਹਿ ਜੂਗੀ। ਕਿਉਂ ਬੈਠਾ ਡਰ ਕੇ, ਮੈਨੂੰ ਖਾਣ ਨੂੰ ਦੇ ਰਿਹਾ ਆ। ਇੱਕ ਉਹਨੇ ਮੁੱਦਾ ਚੱਕਿਆ ਸੀਗਾ ਕਿ ਮੈਂ ਉਹਦਾ ਸਾਰੀ ਉਮਰ ਸਿਗਰਟ ਅਤੇ ਦਾਰੂਆਂ ਦਾ ਖਰਚਾ ਚੱਕੂੰਗਾ। ਕਿੰਨਾ ਕੁ ਮੇਰਾ ਤੂੰ ਖਰਚਾ ਚੱਕ ਲਿਆ?
ਤੁਸੀਂ ਡਰਿੰਕ ਕਰਦੇ ਹੋ?
ਡਰਿੰਕ ਨਹੀਂ ਕਰਦੀ, ਸਿਗਰਟ ਪੀਂਦੀ ਸੀਗੀ ਪਹਿਲਾਂ, ਮੈਂ ਲਾਈਵ ਦੇ ਵਿੱਚ ਬੋਲਿਆ ਸੀਗਾ। ਸਮੋਕਿੰਗ ਕਰਦੇ ਸੀਗੇ। ਅੱਜ ਦੇ ਟਾਈਮ ਦੇ ਵਿੱਚ 100 ਟੈਨਸ਼ਨਾਂ ਹੁੰਦੀਆਂ, ਬੰਦਾ ਕਰ ਲੈਂਦਾ, ਮਾੜੀ ਸੰਗਤ ਦੇ ਵਿੱਚ ਬਹਿ ਕੇ 100 ਗੱਲਾਂ ਹੁੰਦੀਆਂ ਨੇ, ਪਰ ਛੁੱਟੀ ਵੀ ਹੈ।
ਫਿਰ ਕੋਈ ਵੀ ਮੁੰਡਾ ਹੈ ਉਹ ਇਸ ਤਰ੍ਹਾਂ ਦੀ ਕੁੜੀ ਨੂੰ ਝੇਲੂਗਾ ਕਿ ਸਿਗਰਟ ਪੀਂਦੀ ਆ, ਨਸ਼ੇ ਕਰਦੀ ਆ?
ਜਦ ਉਹਨੂੰ ਪਤਾ ਸੀਗਾ, ਕਹਿੰਦੇ ਇੱਕ ਕੁੜੀ ਨੂੰ ਆਪਾਂ ਪੂਰਾ ਪਾਸ ਦੱਸ ਦਿੰਦੇ ਹਾਂ ਮੁੰਡੇ ਨੂੰ, ਹੈ ਨਾ, ਕਿਉਂਕਿ ਕੁੜੀ ਦਾ ਦਿਲ ਹੁੰਦਾ ਕਮਜ਼ੋਰ। ਤੁਸੀਂ ਵੀ ਇੱਕ ਕੁੜੀ ਹੋ, ਤੁਸੀਂ ਵੀ ਅਗਰ ਕਿਸੇ ਨਾਲ ਕੋਈ ਗੱਲ ਕਰੋਗੇ, ਪਹਿਲਾਂ ਉਹਨੂੰ ਆਪਣੇ ਦਿਲ ਦੀ ਗੱਲਾਂ ਦੱਸੋਗੇ ਵੀ ਕੱਲ੍ਹ ਨੂੰ ਕੋਈ ਗੱਲ ਨਾ ਹੋਵੇ, ਤੇਰੇ 'ਤੇ ਕੋਈ ਉਂਗਲ ਨਾ ਉੱਠੇ।
ਜੀ।
ਉਹ ਚੀਜ਼ ਮੈਂ ਚਾਹੁੰਦੀ ਸੀਗੀ, ਆਪਾਂ ਦੱਸਿਆ, ਸਿਗਰਟ ਵੀ ਛਡਵਾਈ ਉਹਨੇ, ਐ ਕਿ ਨਹੀਂ ਛਡਵਾਈ, ਛੱਡੀ ਵੀ ਹੈ ਮੈਂ।
ਤੁਸੀਂ ਹੁਣ?
ਨੋ।
ਹੁਣ ਨਹੀਂ ਪੀਂਦੇ?
ਨਹੀਂ, ਸਮੋਕਿੰਗ ਨਹੀਂ।
ਓਕੇ, ਤੇ ਤੁਸੀਂ ਸੁਖ ਰਤੀਆ ਨੂੰ ਕਿਵੇਂ ਮਿਲੇ, ਇਹ ਦੱਸੋਗੇ?
ਮੇਰੀ ਇੰਸਟਾਗ੍ਰਾਮ 'ਤੇ ਉਹਨਾਂ ਨਾਲ ਗੱਲ ਹੋਈ ਹੈ, ਇੱਦਾਂ ਬੈਠੇ ਸੀਗੇ, ਦੱਸਿਆ ਸੀਗਾ, ਸ਼ਰਤ ਲੱਗੀ ਸੀਗੀ। ਸ਼ਰਤ ਸ਼ਰਤ ਦੇ ਵਿੱਚ ਕਹਿ ਦਿੰਦੇ, ਜਦੋਂ ਮਾੜੀ ਕਿਸਮਤ ਹੁੰਦੀ ਪਤਾ ਨਹੀਂ ਲੱਗਦਾ। ਬਸ ਉਹ ਮੇਰੀ ਮਾੜੀ ਕਿਸਮਤ ਸੀਗੀ।
ਜੀ, ਤੇ ਉਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਕਿ ਤੁਹਾਡੀ ਮੈਰਿਜ ਹੋਈ ਸੀਗੀ।
ਮੈਰਿਜ ਸਾਰਾ ਕੁਝ ਦੱਸਿਆ ਹੋਇਆ, ਮੇਰੀ ਮੈਰਿਜ ਸੀਗੀ, ਮੇਰੇ ਕੋਲ ਬੇਟਾ ਸੀਗਾ। ਅੱਜ ਮੇਰੀ 26 ਸਾਲ ਦੀ ਉਮਰ ਹੈ, 98 ਦਾ ਡੇਟ ਆਫ ਬਰਥ ਹੈ ਮੇਰਾ।
ਤੁਹਾਡਾ ਡਿਵੋਰਸ ਹੋ ਗਿਆ?
ਡਿਵੋਰਸ ਕਦੋਂ ਦਾ ਹੋਇਆ ਹੋਇਆ।
ਤੁਹਾਡਾ ਬੱਚਾ?
ਉਹਨਾਂ ਕੋਲ ਹੀ ਹੈ।
ਤੇ ਉਸ ਤੋਂ ਬਾਅਦ ਤੁਸੀਂ ਸੁਖ ਰਤੀਆ ਨੂੰ ਸਾਰਾ ਕੁਝ ਦੱਸਿਆ?
ਉਸ ਤੋਂ ਬਾਅਦ ਸਭ ਕੁਝ ਦੱਸਿਆ ਮੈਂ, ਇੱਥੋਂ ਤੱਕ ਦੀ ਈਵਨ ਬੇਟੇ ਦੀ ਫੋਟੋ ਤੱਕ ਦਿਖਾਈ ਹੋਈ ਉਹਨੂੰ। ਮੇਰੇ ਕੋਲ ਇੱਕ ਮੇਰੇ ਬੇਟੇ ਦੀ ਫੋਟੋ ਹੈ 3 ਮਹੀਨੇ ਦੀ।
ਮੈਂ ਜਦੋਂ ਦੇਖਦੀ ਹਾਂ ਤਾਂ ਬਹੁਤ ਸਾਰੀਆਂ ਇੰਸਟਾਗ੍ਰਾਮ ਤੇ ਰੀਲ ਇਦਾਂ ਦੀਆਂ ਆਉਂਦੀਆਂ ਨੇ, ਤਾਂ ਇਹੋ ਜਿਹੇ ਲੋਕ ਵੀ ਬੋਲਦੇ ਨੇ ਕਿ ਹੁਣ ਵਿਆਹ ਤੋਂ ਬਾਅਦ ਕੀ ਅਜਿਹੀਆਂ ਗੱਲਾਂ।
ਇੱਕ ਮਿੰਟ, ਮੇਰੀ ਕਿਸੇ ਦੇ ਹੁਣ ਕੁੜੀ ਆ, ਕੁੜੀ ਲਾ ਲਓ ਚਾਹੇ ਮੁੰਡਾ ਲਾ ਲਓ, ਅਗਰ ਜੇ ਮੁੰਡੇ ਦੀ ਘਰ ਵਾਲੀ ਪੂਰੀ ਹੋ ਜਾਂਦੀ ਆ, ਡਿਵੋਰਸ ਤੁਹਾਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਲਵ ਮੈਰਿਜ ਕੋਈ ਵੀ ਕਰ ਰਿਹਾ, ਡਿਵੋਰਸ ਉਹਨਾਂ ਦਾ ਹੁੰਦਾ, ਉਹ ਜ਼ਿੰਦਗੀ ਨਹੀਂ ਜੀਂਦੇ?
ਜੀ,
ਮੈਰਿਜ ਤੋਂ ਬਾਅਦ ਕੀ ਗੱਲ, ਇੱਕ ਕੁੜੀ ਲਾਈਫ ਆਪਣੀ ਜੀ ਨਹੀਂ ਸਕਦੀ? ਸਭ ਕੁਝ ਕਰ ਸਕਦੀ ਆ।
ਅਗਰ ਜੇ ਇੱਕ ਕੁੜੀ ਆਪਣਾ ਲਾਈਫ ਚੇਂਜ ਕਰ ਦੋ, ਆਪਣੀ ਫੈਮਿਲੀ ਨੂੰ ਪਾਲ ਰਹੀ ਆ, ਤਾਂ ਕੁੜੀ ਵਿਆਹ ਨਹੀਂ ਕਰਾ ਸਕਦੀ ਕੱਲ੍ਹ ਨੂੰ? ਮੁੰਡਿਆਂ ਨੂੰ ਹੀ ਲਿਖਿਆ ਹੋਇਆ ਕਿ ਹਾਂ ਮੁੰਡੇ ਇੱਕ ਛੱਡ 10 ਵਿਆਹ ਕਰਾਉਣ? ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੋਇਆ, ਜ਼ਰਾ ਦੱਸੋ ਮੈਨੂੰ, ਕਿ ਇਕੱਲਾ ਮੁੰਡਾ ਹੀ ਕਰ ਸਕਦਾ, ਕੁੜੀ ਕੁਝ ਨਹੀਂ ਕਰ ਸਕਦੀ?
ਤੇ ਕਿਤੇ ਨਾ ਕਿਤੇ ਇਹ ਵੀ ਰੀਲਾਂ ਤੋਂ ਆਉਂਦਾ ਹੈ ਕਿ ਹੁਣ ਇਹਨੂੰ ਵਿਆਹ ਤੋਂ ਬਾਅਦ, ਜਦੋਂ ਹੁਣ ਇਹਨਾਂ ਬੱਚਾ ਵੀ ਹੋਇਆ, ਬੱਚੇ ਤੋਂ ਬਾਅਦ ਹੁਣ ਇਹਨੂੰ ਆਸ਼ਕੀ ਸੁੱਝੀ ਹੈ।
ਆਸ਼ਕੀ ਸੁੱਝੇ ਜਦ ਆਪਾਂ ਬੰਦੇ ਨੂੰ ਦੱਸ ਦਿੰਦੇ ਆ, ਜਦੋਂ ਉਮਰ 13 ਸਾਲ ਦੀ ਉਮਰ ਦੇ ਵਿੱਚ ਕੀ ਹੁੰਦਾ, 16 17 ਸਾਲ ਦੀ ਉਮਰ 'ਚ ਮੇਰੇ ਕੋਲ ਬੇਟਾ ਹੋ ਰਿਹਾ ਕੀ ਹੈ।
16 17 ਸਾਲ ਦੀ ਉਮਰ।
ਹਾਂਜੀ, ਐਕਚੁਅਲੀ ਜਦੋਂ ਮੇਰੀ ਮੈਰਿਜ ਹੋਈ ਸੀਗੀ, ਮੈਂ ਸਿਰਫ 13 14 ਕੁ ਸਾਲ ਦੀ ਸੀਗੀ।
13 14 ਸਾਲ ਦੀ ਉਮਰ 'ਚ ਬਹੁਤ ਜਲਦੀ ਵਿਆਹ ਹੋ ਜਾਂਦਾ ਹੈ, ਬਹੁਤ ਘੱਟ।
ਵਿਆਹ ਐਕਚੁਅਲੀ ਤਾਂ ਹੁੰਦਾ, ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਆ। ਮੇਰੇ ਕੋਲ ਜ਼ਮੀਨ ਸੀਗੀ, ਘਰ-ਬਾਰ ਸੀਗੀ, ਮੇਰੀ ਛੋਟੀ ਸਿਸਟਰ ਸੀਗੀ, ਉਹ ਮੇਰੇ ਨਾਨਕਿਆਂ ਨੇ ਗੋਦ ਲਿੱਤੀ ਹੋਈ ਸੀ ਕਿ ਲਿਖ ਲਿਖਾ ਕੇ ਛੋਟੇ ਹੁੰਦੇ। ਤਾਂ ਜੋ ਮੇਰੇ ਡੈਡ ਦੀ ਪ੍ਰੋਪਰਟੀ ਸੀਗੀ, ਜੋ ਕੁਛ ਸੀ, ਸਾਰਾ ਮੇਰੇ ਨਾਂ 'ਤੇ ਸੀਗਾ, ਜਿਹਦੇ ਵਿੱਚ ਤਿੰਨ ਭੂਆ ਸੀ। ਇੱਕ ਭੂਆ ਨੇ ਲਵ ਮੈਰਿਜ ਕਰਾਈ ਹੋਈ ਸੀ, ਸਮਾਣੇ ਰਹਿੰਦੇ ਸੀਗੇ, ਇੱਕ ਨਿਸਿੰਗ ਦੇ ਵਿੱਚ ਆ ਔਰ ਇੱਕ ਜਰਮਾਣੇ ਦੇ ਵਿੱਚ ਰਹਿੰਦੀ ਹੈ। ਮੇਰਾ ਪਿੰਡ ਜਰਮਾਣਾ ਪੈ ਜਾਂਦਾ ਕਰਨਾਲ ਦੇ ਕੋਲ, ਖਾਰਿਆਂ ਦੀ ਕੁੜੀ ਆ ਮੈਂ। ਤਾਂ ਉੱਥੇ ਹੋ ਜਾਂਦਾ, ਉਹਦੀ ਜਿਹੜੀ ਭੂਆ ਸੀਗੀ, ਉਹਦੇ ਹਸਬੈਂਡ ਦੀ ਡੈਥ ਹੁੰਦੀ, ਉਹਦੇ ਕੋਲ ਬੇਟਾ। ਤਾਂ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਆ, ਜਦੋਂ ਆਪਾਂ ਕਹਿ ਦਿੰਦੇ ਇੱਕ ਬੀਮਾ ਕਰਦੇ ਹਾਂ, ਬੀਮੇ ਦੇ ਟਾਈਮ ਦੇ ਵਿੱਚ ਮੇਰੀ ਭੂਆ ਨੇ ਇੱਦਾਂ ਕਰਿਆ ਸੀ, ਸਾਨੂੰ ਦੋਨੋਂ ਭੈਣਾਂ ਨੂੰ ਲੈ ਕੇ ਤਾਂ ਫੋਟੋ ਕਰਾਈ ਸੀਗੀ ਕਿ ਮੈਂ ਇਹਦੀ ਜਨਾਨੀ ਆ, ਸੱਕੀ ਭੈਣ ਨੇ। ਤਾਂ ਜ਼ਮੀਨ ਪਿੱਛੇ ਦੇਖ ਲਓ, ਅੱਜ ਤੱਕ ਤਾਂ ਬੰਦੇ ਹੀ ਮਾਰ ਦਿੰਦੇ ਆ। ਮੈਂ ਤਾਂ ਹੁਣ ਵੀ ਪਿੰਡ ਦੇ ਵਿੱਚ ਜਾਂਦੇ, ਮੈਨੂੰ ਮਾਰਨ ਤੱਕ ਪੈਂਦੇ ਆ ਕਿ ਹਾਂ ਜ਼ਮੀਨ ਦਾ ਹਿੱਸਾ ਲੈਣ ਆ ਗਈ। ਤਾਂ ਉਹਨਾਂ ਨੇ ਇੱਕ ਮੈਨੂੰ ਵਿਆਹ ਹੀ ਨਹੀਂ ਕੀਤਾ ਸੀਗਾ, ਮੈਨੂੰ ਇੱਕ ਵੇਚਿਆ ਗਿਆ ਸੀਗਾ ਸਿਰਫ ਇੱਕ ਜ਼ਮੀਨ ਪਿੱਛੇ, ਵੀ ਕੱਲ੍ਹ ਨੂੰ ਜ਼ਮੀਨ ਵੱਲ ਮੂਲ ਨਾ ਕਰੇ।
ਤੁਹਾਨੂੰ ਵੇਚਿਆ ਗਿਆ?
ਹਾਂਜੀ। ਇੱਕ 13 14 ਸਾਲ ਦੀ ਉਮਰ ਤੇ ਕੁੜੀ ਬਹੁਤ ਦੁੱਖ ਦੇਖਦੀ ਆ ਰਹੀ ਆ। ਹੁਣ ਤੁਸੀਂ ਕੁੜੀ ਨੂੰ ਇੰਨਾ ਕੁ ਮਜਬੂਰ ਕਰ ਰਹੇ ਹੋ ਕਿ ਕੁੜੀ ਆਪਦਾ ਸਭ ਕੁਝ ਆਪਾਂ ਕੁਛ ਵੀ ਕਰੇ। ਹੁਣ ਮੈਂ ਤਾਂ ਸੋਚਦੀ ਜੋ ਹੋਊਗਾ ਦੇਖੀ ਜਾਊਗਾ, ਜਾਂ ਤਾਂ ਮੈਂ ਰਹੂੰਗੀ ਜਾਂ ਉਹ ਰਹੂਗਾ।
ਤੁਹਾਡੇ ਫਾਦਰ ਸਾਹਿਬ ਦੀ ਡੈਥ ਕਿਵੇਂ ਹੋਈ?
ਮੇਰੇ ਫਾਦਰ ਸਾਹਿਬ ਟਰਾਲਾ ਚਲਾਉਂਦੇ ਸੀਗੇ, ਉਹਨਾਂ ਦੀ ਇੱਕ ਐਕਸੀਡੈਂਟ ਦੇ ਵਿੱਚ ਡੈਥ ਹੋਈ ਸੀਗੀ।
ਜੇ ਅੱਜ ਫਾਦਰ ਸਾਹਿਬ ਨਾਲ ਹੁੰਦੇ ਤਾਂ ਉਹ ਕੀ ਫੀਲ ਕਰਦੇ?
ਉਹ ਫੀਲ ਸ਼ਾਇਦ ਇੱਥੋਂ ਤੱਕ ਨੌਬਤ ਨਾ ਆਉਂਦੀ ਫਿਰ, ਕਿਉਂਕਿ ਮੈਂ ਆਪਣੇ ਇੱਕ ਫਾਦਰ ਸਾਹਿਬ ਦੀ, ਉਹਨਾਂ ਨੇ ਇੱਕ ਮੈਨੂੰ ਬੇਟੀ ਨਹੀਂ ਪੁੱਤਾਂ ਵਾਂਗੂ ਪਾਲਿਆ ਹੋਇਆ ਸੀਗਾ। ਇੱਕ ਕੁੜੀ ਨੂੰ ਜਦੋਂ ਇੱਕ ਪੁੱਤਾਂ ਵਾਂਗੂ ਪਾਲਦੇ ਆ ਨਾ, ਤਾਂ ਕੁੜੀ ਨੂੰ ਬਹੁਤ ਮਾਣ ਹੁੰਦਾ।
ਅੱਜ ਫਾਦਰ ਸਾਹਿਬ ਨਹੀਂ ਹੈਗੇ ਨਾਲ, ਕਿੱਦਾਂ ਦਾ ਲੱਗਦਾ?
ਦੁੱਖ ਲੱਗਦਾ, ਕਈ ਵਾਰ ਰੋਣਾ ਵੀ ਆਉਂਦਾ ਕਿ ਫਾਦਰ ਸਾਹਿਬ ਨਹੀਂ ਹੈਗੇ।
ਜੀ, ਫਾਦਰ ਸਾਹਿਬ ਨਾ ਹੋਣ ਕਾਰਨ ਵੀ ਇੱਕ ਅੱਜ ਸੁਖ ਰਤੀਆ ਨੇ ਜੋ ਤੁਹਾਡੇ ਨਾਲ ਕੀਤਾ ਹੈ ਜਾਂ ਦੋਸ਼ ਵੀ ਲਗਾਏ ਆ, ਬਹੁਤ ਕੁਝ ਹੋ ਗਿਆ, ਤੇ ਕਿਤੇ ਨਾ ਕਿਤੇ ਜੇ ਤੁਹਾਡੇ ਫਾਦਰ ਸਾਹਿਬ ਹੁੰਦੇ, ਅੱਜ ਉਹ ਕਹਿੰਦੇ ਕਿ ਆਹ ਕੀ ਕੀਤਾ ਤੈਂ?
ਸ਼ਾਇਦ ਅਗਰ ਜੇ ਮੇਰੇ ਫਾਦਰ ਸਾਹਿਬ ਹੁੰਦੇ, ਮੈਂ ਤਾਂ ਸਾਹਮਣੇ ਜਾ ਕੇ ਮੂਹਰੇ ਰੱਖ ਦਿੰਦੀ ਕਿ ਹਾਂ ਕਿ ਡੈਡ ਇੱਦਾਂ ਕਰਕੇ ਗੱਲ ਆ। ਮੈਨੂੰ ਪਤਾ ਮੇਰੇ ਫਾਦਰ ਸਾਹਿਬ ਨੇ ਕਦੇ ਮੇਰੀ ਗੱਲ ਨਹੀਂ ਮੋੜਨੀ ਸੀਗੀ।
ਬਹੁਤ ਲਾਈਫ 'ਚ ਉਤਾਰ ਚੜ੍ਹਾਅ ਆਉਂਦੇ ਨੇ ਤੇ ਤੁਸੀਂ ਬਹੁਤ ਸਾਰੇ ਸਟਰਗਲ ਵੀ ਕੀਤੇ ਆ, ਕਹਿ ਸਕਦੇ ਹਾਂ ਅਸੀਂ, ਕਿਉਂਕਿ 13 ਸਾਲ ਦੀ ਉਮਰ ਬਹੁਤ ਘੱਟ ਹੁੰਦੀ ਆ, ਤੇ ਅੱਜ ਜੋ ਤੁਹਾਡੇ ਤੇ ਟਾਈਮ ਆ ਉਹ ਵੀ ਬੀਤ ਜਾਏਗਾ। ਤੇ ਅੱਜ ਦੀ ਜੇ ਗੱਲ ਕਰੀਏ ਤਾਂ ਉੱਥੇ ਹੁਣ ਬਹੁਤ ਸਾਰੇ ਤੁਹਾਨੂੰ ਚੁਣੌਤੀਆਂ ਵੀ ਦਿੱਤੀਆਂ ਜਾ ਰਹੀਆਂ ਨੇ।
ਚੁਣੌਤੀਆਂ ਦੇ ਰਹੀਆਂ ਤਾਂ ਹੀ ਸਾਹਮਣਾ ਕਰ ਰਹੀ ਹਾਂ।
100 ਕੁੱਤੇ ਭੌਂਕਦੇ, ਕਿਹਦਾ ਕਿਹਦਾ ਮੂੰਹ ਫੜੋਗੇ? ਕਿਉਂ ਡਰਾਂ ਮੈਂ ਕਿਸੇ ਤੋਂ? ਕੋਈ ਮੈਨੂੰ ਘਰ ਬੈਠੇ ਨੂੰ ਖਾਣ ਨੂੰ ਦੇ ਰਿਹਾ।
ਪਰ ਸੋਸ਼ਲ ਮੀਡੀਆ ਤੇ ਬੋਲਣਾ ਕੀ ਇਸ ਨੂੰ ਇਹ ਵੀ ਤਾਂ ਸਹੀ ਨਹੀਂ ਹੈ।
ਸਹੀ ਨਹੀਂ ਹੈ, ਫਿਰ ਅਗਲੇ ਬੰਦੇ ਨੂੰ ਤੁਸੀਂ ਸਹੀ ਰੱਖੋ। ਕਿੰਨੀਆਂ ਕੁ ਕੁੜੀਆਂ ਨਾਲ ਗਲਤ ਕਰੂਗਾ? ਹਜੇ ਵੀ ਮੈਨੂੰ ਇੱਕ ਗੱਲ ਪਤਾ ਲੱਗ ਰਹੀ ਆ, ਦੋ ਦੁਬਈ ਦੇ ਵਿੱਚ ਕੁੜੀਆਂ ਨੇ, ਉਹ ਡਾਂਸ ਬਾਰ ਦਾ ਕੰਮ ਕਰ ਰਹੀਆਂ ਨੇ ਉੱਥੇ, ਉਹਨਾਂ ਨਾਲ ਗੱਲ ਕਰ ਰਿਹਾ ਉੱਥੇ। ਕਿੰਨੀਆਂ ਕੁ ਕੁੜੀਆਂ ਨਾਲ ਗੱਲ ਕਰੂਗਾ? ਤੇ ਇੱਕ ਉਹਨੇ ਟੈਟੂ ਬਣਵਾਇਆ ਹੋਇਆ ਉਹਦੀ ਸਹੇਲੀ ਦਾ, ਸ਼ਾਇਦ ਉਹਦੇ ਨਾਲ ਹੁਣ ਦੁਬਾਰਾ ਲਿੰਕ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰ ਰਿਹਾ। ਉਹਨੇ ਇੱਕ ਰੀਲ ਪਾਈ ਹੋਈ ਆ ਇੱਥੇ ਟੈਟੂ ਦੇਦੀ ਕਰਕੇ ਕਿ ਉਹ ਕੁੜੀ ਨੂੰ ਯਾਦ ਕਰ ਰਿਹਾ। ਅਗਰ ਜੇ ਇੱਦਾਂ ਹੀ ਸੀਗਾ, ਫਿਰ ਮੇਰਾ ਯੂਜ਼ ਕਿਉਂ ਕੀਤਾ?